ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗਿੱਲ ਦੇ ਵਿੱਚ, ਤੇ ਗਿੱਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਆਖਰੀ ਪਿੰਡ ਆ। ਇਹ ਤੋਂ ਗਾਂਹ ਹੱਦ ਜਿਹੜੀ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ, ਮਾਹਲਾ ਕਲਾਂ ਆ ਜਾਂਦਾ ਤੇ ਇੱਕ ਪਾਸੇ ਧੂੜਕੋਟ ਪਿੰਡ ਆ ਜਾਂਦਾ, ਉਹ ਫਰੀਦਕੋਟ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਆ। ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਕੋਈ ਇੱਕ ਨਗ ਨਹੀਂ ਵਿਕਾਊ, ਇਹ ਫਾਰਮ ਸਾਰਾ ਹੀ ਵਿਕਾਊ ਆ। ਵੱਛੀਆਂ ਤੋਂ ਲੈ ਕੇ ਜਿਹੜੀ ਇੱਥੇ ਪੌਣੇ ਦੋ ਕਿੱਲੇ ਪੈਲੀ ਵੀ ਆ ਫਾਰਮ ਵਿੱਚ ਸਣੇ, ਫਾਰਮ ਤੋਂ ਬਿਨਾਂ ਜਿਹੜਾ ਸਵਾ ਕੁ ਦੋ ਕਿੱਲਾ ਪੈਲੀ ਦਾ ਬਣਦਾ, ਮਸ਼ੀਨਾਂ, ਟੋਕਾ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਜੋ ਚੀਜ਼ ਆ ਸਾਰੀ ਗੱਲਬਾਤ ਮਾਲਕ ਨਾਲ ਕਰਵਾ ਦੇਣੀ ਆ। ਇਹ ਸਾਰਾ ਕੁਝ ਵਿਕਾਊ ਲਾਤਾ ਵਾ ਬਾਈ। ਜੇ ਕਿਸੇ ਨੂੰ ਇਹ ਬਣਿਆ ਬਣਾਇਆ ਸਿਸਟਮ ਚਾਹੀਦਾ ਹੋਇਆ ਤਾਂ ਫਿਰ ਵੀ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ, ਤੇ ਜਿਹੜਾ ਜਾਨਵਰ ਚਾਹੀਦਾ ਹੋਇਆ ਤਾਂ ਵੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਸਾਰੀ ਗੱਲਬਾਤ ਕਰਦੇ ਆਂ, ਬਾਈ ਹੁਣਾਂ ਨੂੰ ਮਿਲਦੇ ਆਂ, ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਬਹੁਤ ਵਧੀਆ ਜੀ, ਠੀਕ ਠਾਕ ਜੀ।
ਹੋਰ ਬਾਈ ਸੁਣ, ਘਰ ਪਰਿਵਾਰ?
ਠੀਕ ਹੈ ਜੀ, ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਸੁਣ ਬਾਈ, ਕਿਉਂਕਿ ਬੰਦਾ ਕੋਈ ਵੀ ਕੈਰੀਅਰ ਦੇ ਵਿੱਚ ਕੰਮ ਕਰਦਾ ਉਹਨੂੰ ਉਹਦੀ ਮੰਜ਼ਿਲ ਨੇੜੇ ਦੀਂਦੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ
ਹਰ ਬੰਦਾ ਮੰਜ਼ਿਲ ਦੇ ਲਈ ਕੰਮ ਕਰਦਾ, ਹਰ ਬੰਦਾ ਮੰਜ਼ਿਲ ਦੇ ਲਈ ਤੁਰਦਾ।
ਹਾਂਜੀ
ਆਪਾਂ ਜਿਵੇਂ ਜਦੋਂ ਇਹ ਕਿੱਤਾ ਸ਼ੁਰੂ ਕੀਤਾ ਸੀ ਉਦੋਂ ਕੋਈ ਸੋਚਿਆ ਸੀ ਵੀ ਚੰਗਾ ਫਾਰਮ, ਚੰਗੀਆਂ ਗਾਵਾਂ ਤੇ ਜਾਵਾਂਗੇ ਹਨਾ, ਤੇ ਫਿਰ ਕੀ ਕਾਰਨ ਬਣ ਗਿਆ ਪਹਿਲਾਂ ਤਾਂ ਇਹ ਵੇਚਣ ਦਾ?
ਹਾਂਜੀ ਹਾਂਜੀ। ਇਹ ਮੇਰੇ ਤੋਂ ਕੰਮ ਨਹੀਂ ਹੁੰਦਾ ਪੂਰਾ, ਆਪ ਤੋਂ ਇਕੱਲਾ ਰਹਿ ਜਾਂਦਾ ਮੈਂ।
ਠੀਕ ਆ। ਹੂੰ
ਕਦੇ ਭਈਆ ਭੱਜ ਗਿਆ, ਕਦੇ ਰੱਖ ਲਿਆ, ਕਦੇ ਕਿਵੇਂ, ਬਸ ਆਹ ਬਸ ਸਭ ਤੋਂ ਵੱਡੀ ਇਹ ਪਰੇਸ਼ਾਨੀ ਹੈ ਮੈਨੂੰ, ਲੇਬਰ ਦੀ ਸਮੱਸਿਆ।
ਹੂੰ ਲੇਬਰ ਦੀ ਸਮੱਸਿਆ ਜੀ।
ਫੇਰ ਲਿਆਈ ਦਾ ਫੜ ਫੁੜ ਕੇ ਦੋ ਚਾਰ ਪੈਸੇ ਵੀ ਪਹਿਲਾਂ ਦੇ ਦੇ ਦਿਓ, ਲੈ ਕੇ ਪੈਸੇ ਵੀ ਭੱਜ ਜਾਂਦੇ ਆ।
ਹੂੰ ਹੂੰ
ਇੱਕ ਬਈਏ ਨੂੰ ਪੰਜ ਹਜ਼ਾਰ ਮੇਰੇ ਖਾਤੇ 'ਚ ਪਾ ਦਿਓ, ਲੱਗਾ ਰਿਹਾ, ਉਹ ਨਹੀਂ ਆਇਆ, ਫੇਰ ਫੇਰ ਦੋ ਪਾਇਆ, ਫਿਰ ਤਿੰਨ ਪਾਇਆ।
ਹੂੰ
ਯਾਨੀ ਮੈਂ ਭਈਏ ਲੇਬਰ ਤੋਂ ਜ਼ਿਆਦਾ ਮੈਂ ਅੱਕ ਕੇ ਪਰੇਸ਼ਾਨ ਹੋ ਗਿਆ ਮੈਂ ਆਪ।
ਵੀ ਪਰੇਸ਼ਾਨ ਮਨ ਹੋ ਗਿਆ। ਹਾਂ, ਵੀ ਪੈਸੇ ਵੀ ਦੇਣੇ ਆ ਤਾਂ ਵੀ ਮਨ ਮਿੰਨਤਾਂ ਕਰਨੀਆਂ ਪੈਂਦੀਆਂ।
ਹਾਂਜੀ, ਦੁਖੀ ਰਹਿੰਦਾ, ਦੁਖੀ ਰਹਿੰਦਾ, ਮਿੰਨਤਾਂ ਕਰਨੀਆਂ ਪੈਂਦੀਆਂ।
ਹੂੰ, ਸਹੀ ਆ। ਇਹ ਕੰਮ ਕਿਤੇ ਨਾ ਕਿਤੇ ਲੇਬਰ ਵੱਲੋਂ ਆ ਰਹੀ ਆ ਦਿੱਕਤ ਕਿਤੇ ਨਾ ਕਿਤੇ ਹਨਾ।
ਹਾਂਜੀ ਹਾਂਜੀ, ਲੇ ਲੇਬਰ ਵੱਲੋਂ ਬਹੁਤ ਜ਼ਿਆਦਾ ਦਿੱਕਤ ਹੈ।
ਹੂੰ ਹੂੰ ਤੇ ਬਾਈ ਸੁਣ, ਫਿਰ ਸਾਰਾ ਕੁਝ ਹੀ ਵੇਚ ਦਿਆਂਗੇ, ਮੰਨ ਲਾ ਜਿਵੇਂ ਜ਼ਮੀਨ ਵੀ?
ਸਾ- ਸਾਰਾ ਮੈਂ ਪੌਣੇ ਦੋ ਕਿੱਲੇ ਪੈਲੀ ਦੇ ਆ ਮੇਰੇ ਨਾਂ, ਤੇ ਬਾਕੀ ਗਾਈਆਂ, ਜੇ ਕੋਈ ਕੱਲਾ ਸ਼ੈੱਡ ਤੇ ਗਾਈਆਂ ਮੰਗਦਾ ਇਹ ਵੀ ਦੇ ਦਿਆਂਗੇ।
ਜੀ ਜੀ। ਹਾਂ
ਇੱਕ ਮੇਰੇ ਕੋਲੇ ਮਸ਼ੀਨ ਹੈ, ਜੈਤੋ ਤੋਂ ਟੋਕਾ ਲਿਆਂਦਾ, ਬਹੁਤ ਵਧੀਆ ਟੋਕਾ ਹੈ।
ਜੀ ਜੀ ਜੀ।
ਇੱਕ ਜਨਰੇਟਰ ਹੈ ਅੱਠ ਦਾ, ਉਹਦੇ ਲੱਗਾ ਅੱਠ ਦਾ, ਅੱਠ ਪਾਵਰ ਦਾ ਪੀਟਰ ਇੰਜਣ ਹੈ।
ਜੀ ਜੀ ਜੀ
ਇਹ ਮਸ਼ੀਨ ਲੱਗੀ ਹੈ ਆਪਣੇ ਦੁੱਧ ਚੋਣ ਵਾਲੀ, ਦੋ ਡਰਾਮਾਂ ਉਹਦੇ ਨਾਲ, ਦ- ਇੱਕ ਵੱਡਾ ਪੱਖਾ, ਇੱਕ ਉਦੋਂ ਮਤਲਬ ਉਦੋਂ ਵੀ ਵੱਡਾ ਪੱਖਾ ਮੇਰੇ ਹਵਾ ਤੇ ਵੀ ਗਾਈਆਂ ਨੂੰ ਪੂਰਾ, ਜਿਹੜੀ ਕਿਸੇ ਗੱਲ ਨਹੀਂ।
ਜੀ ਜੀ। ਮਤਲਬ ਪੂਰਾ ਪ੍ਰਬੰਧ ਕੀਤਾ ਹੋਇਆ।
ਮੋਟਰ ਦਾ ਵੱਡਾ ਤਿੰਨ ਸੌ ਪੰਜ ਸੌ ਤੀਹ ਫੁੱਟ ਵਾਲਾ ਬੋਰ ਕੀਤਾ ਵਾ ਡੂੰਘਾ।
ਠੀਕ ਆ ਜੀ।
ਯਾਨੀ ਵੀ ਇਹ ਨਹੀਂ ਗੱਲ ਕਿਸੇ ਗੱਲੋਂ ਮੁਸ਼ਕਲ ਭੋਰਾ ਵੀ ਨਹੀਂ ਗੀ, ਜਾਣੀ ਮੈਨੂੰ ਤਾਂ ਲੇਬਰ ਦੀ ਤੇ ਮੇਰੇ ਤੋਂ ਕੰਮ ਨਹੀਂ ਹੁੰਦਾ, ਮੈਂ ਬਜ਼ੁਰਗ ਬੰਦਾ।
ਵੀ ਮੰਨ ਲਾ ਹਾਂ, ਜਿਹੜਾ ਬੰਦਾ ਮਿਹਨਤ ਕਰਨ ਵਾਲਾ ਆ ਗਿਆ ਉਹ ਕਾਮਯਾਬੀ ਪਾ ਜਾਊਗਾ, ਕਿਉਂਕਿ ਬਣਿਆ ਬਣਾਇਆ ਸਿਸਟਮ ਮਿਲ ਜੂ ਸਾਰਾ, ਹਨਾ?
ਮੈਂ ਹਾਂਜੀ ਮੈਂ ਬਜ਼ੁਰਗ ਹਾਂ, ਬਣਿਆ ਬਣਾਏ ਮੇਰੇ ਕੋਲ ਆਪ ਤੋਂ ਨਹੀਂ ਕੰਮ ਹੋ ਰਿਹਾ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਬਾਈ ਜਿਹੜਾ ਇਹ ਫਾਰਮ ਆ, ਇਹ ਕਿੰਨੇ ਥਾਂ ਦੇ ਵਿੱਚ ਬਣਿਆ ਹੋਇਆ ਪੈਲੀ ਤੋਂ?
ਇਹ ਚਾਰ ਕਨਾਲਾਂ ਦੇ ਵਿੱਚ ਹੋਊਗਾ ਜੀ ਅੰਦਾਜ਼ਾ, ਜਿਹੜੀ ਮਿਣ ਕੇ ਨਹੀਂ, ਜਿਹੜੀ ਚਾਰਾਂ ਕਨਾਲਾਂ ਦੇ ਵਿੱਚ ਹੋਊਗਾ।
ਇਹ ਚਾਰ ਕਨਾਲਾਂ ਦੇ ਵਿੱਚ।
ਤੇ ਸਵਾ ਕਿੱਲਾ ਪਰਲੇ ਪਾਸੇ ਵਿਹਲਾ ਪਿਆ, ਚਾਰ ਪਾਉਣ ਦਾ ਵੀ ਹਰ ਹਰ ਇੱਕ ਲੇਬਰ ਵੱਲੋਂ ਸਹੂਲਤ ਪਈ, ਮਤਲਬ ਮੁਸ਼ਕਲ ਹੈ ਮੈਨੂੰ।
ਠੀਕ ਆ। ਹੂੰ ਹੂੰ
ਸਾਢੇ ਪੰਜ ਕਿੱਲੇ ਮੱਕੀ ਦੇ ਬੀਜੇ ਵੇ ਆ, ਤੇ ਹੁਣ ਕੀ ਕਰਾਂ, ਜਿਹੜੀ ਕੰਮ ਨਹੀਂ ਹੁੰਦਾ ਮੇਰੇ ਤੋਂ, ਦਿੱਕਤ ਹੈ।
ਠੀਕ ਆ ਬਾਈ, ਠੀਕ ਆ। ਹਾਂਜੀ ਹਾਂ, ਵੀ ਦਿੱਕਤ ਕੰਮ ਦੀ ਹੈਗੀ। ਤੇ ਬਾਈ ਗਾਈਆਂ ਆਪਣੇ ਕੋਲ ਕਿੰਨੇ ਤੋਂ ਲੈ ਕੇ ਕਿੰਨੇ ਦੁੱਧ ਤੀਕ ਹੈਗੀਆਂ?
ਬਾਈ ਜੀ ਇੱਕ ਗਾਂ ਹੈਗੀ ਵੀਹ ਕਿਲੋ ਇੱਕ ਟਾਈਮ ਦਾ ਦੁੱਧ ਦਾ ਦਿੰਦੀ ਆ ਉਹ, ਉਹਨੂੰ ਸੂਈ ਨੂੰ ਵੀ ਸੂਈ ਨੂੰ ਵੀ ਬਸ ਹਫਤਾ ਕੀ ਹੋਇਆ ਇੱਕ।
ਇੱਕ ਟਾਈਮ ਦਾ ਵੀਹ ਕਿਲੋ ਦੁੱਧ। ਠੀਕ ਆ। ਤੇ ਦੂਜੀਆਂ ਗਾਈਆਂ ਜਿਹੜੀਆਂ ਵੀ ਤੋਕੜਾਂ ਗੱਭਣਾਂ ਵੀ ਹੈਗੀਆਂ
ਦੂਜੀਆਂ ਗਾਈਆਂ ਤਕਰੀਬਨ ਬਸ ਉਹ ਸੂਣ ਵਾਲੀਆਂ ਹੀ ਆ ਸਾਰੀਆਂ, ਇੱਕ ਟਰਾਈ ਤੇ ਹੀ ਆ ਸਾਰੀਆਂ।
ਵੀ ਡਰਾਈ ਤੇ ਹੀ ਆ? ਠੀਕ ਆ। ਤੇ ਉਹ ਗਾਵਾਂ ਕਿੰਨੀਆਂ, ਕਿੰਨੇ ਨਾਗ ਆ
ਕਿਸੇ 'ਚ ਕਿਸੇ 'ਚ ਤਿੰਨ ਮਹੀਨੇ ਰਹਿੰਦੇ ਆ, ਕਿਸੇ ਦੇ ਵਿੱਚ ਦੋ ਰਹਿੰਦੇ ਆ, ਕਿਸੇ 'ਚ ਡੇਢ ਰਹਿੰਦਾ, ਬਸ ਐਂ ਹੀ ਰਹਿੰਦੇ ਆ।
ਜੀ? ਜੀ ਠੀਕ ਆ। ਤੇ ਮੰਨ ਲਾ ਉਹਨਾਂ ਦੇ ਵਿੱਚੋਂ ਜਿਹੜੀਆਂ ਗਾਵਾਂ ਵਾ, ਕਿੰਨੇ ਨਗ ਆ ਗਾਵਾਂ ਦੇ?
ਗਾਵਾਂ ਦੇ ਕਿੰਨੇ ਨਗ ਤੇ ਆਪਣੇ? ਬਾਰਾਂ ਨਾਗ ਆ ਜੀ ਗਾਵਾਂ।
ਬਾਰਾਂ ਨਗ ਗਾਵਾਂ ਦੇ ਆ। ਤੇ ਵੱਛੀਆਂ ਆ ਜਿਹੜੇ ਜਾਨਵਰ ਇੱਧਰਲੇ ਕਿੰਨੇ?
ਵੱਛੀ ਵੱਛੀਆਂ ਜੋ ਛੇ ਵੱਛੀਆਂ ਸੂਣ ਵਾਲੀਆਂ, ਇਹ ਚੈੱਕ ਹੋ ਜਾਣੀ ਹੈ, ਕੋਈ ਚੱਕਰ ਨਹੀਂ ਆ।
ਜੀ
ਇੱਕ ਵੱਛੀ ਬਣੀ ਥੋੜੇ ਦਿਨਾਂ ਇੱਕ ਮਤਲਬ ਤਿਆਰ ਹੀ ਆ ਵੱਛੀਆਂ, ਛੇ ਗਾਈਆਂ ਸਾਡੀਆਂ ਸੂਣ।
ਜੀ ਠੀਕ ਆ। ਜੇ ਕੋਈ ਕੱਲਾ ਕੱਲਾ ਨਗ ਵੀ ਲੈਣਾ ਚਾਹੂਗਾ ਕਿ ਮੰਨ ਲਾ
ਮੈਂ ਨਾ ਜੇ ਇਕੱਠਾ ਵੇਖ ਜੇ ਤਾਂ ਮੈਨੂੰ ਫਾਇਦਾ ਵੀ ਇਕੱਲੇ ਇਕੱਲੇ ਦੇ ਵਿੱਚ।
ਐ ਨਾ, ਫਿਰ ਇਕੱਠਾ ਲੈਣ ਤੇ ਮੈਂ ਤੁਹਾਨੂੰ ਦੱਸਦਾ ਵੀ ਕਈ ਬੰਦੇ ਨੂੰ ਇਕੱਠਾ।
ਹਾਂ, ਮੇਰਾ ਕੰਮ ਛੱਡਣ ਦਾ ਇਰਾਦਾ, ਇਕੱਲੇ ਇਕੱਲੇ ਵਾਲੇ ਤਾਂ ਆਈ ਜਾਂਦੇ ਆ, ਪਰ ਉਹ ਕਿਉਂਕਿ ਉਹ ਪੈਸੇ ਫਿਰ ਮੈਂ ਪੂਰੇ ਮੰਗਦਾ ਉਹਨਾਂ ਤੋਂ।
ਹੂੰ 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 ਵੀ ਜੇ ਉਂਝ ਸਾਰਾ ਲੈ ਲੂਗਾ ਤੇ ਫਿਰ ਮੈਂ ਮੰਨ ਲਾ ਤੇਰਾ ਵੀ ਛੋਟ ਛੱਪਾ ਖੁੱਲਾ ਹੋ ਜੂ।
ਜਿਵੇਂ ਹੁਣ ਹਾਂ ਹਾਂ ਸਣੇ ਸਣੇ ਸ਼ੈੱਡ ਸ਼ੈੱਡ ਵੀ ਵਿੱਚ ਹੀ ਦੇਣਾ।
ਹਾਂ। ਤੇ ਆ ਕੈਂਚੀਆਂ ਕਿੰਨੀਆਂ ਬਣੀਆਂ ਹੋਈਆਂ ਬਾਈ?
ਕੈਂਚੀਆਂ ਇਹ ਚਾਰ ਕੈਂਚੀਆਂ ਜੀ, ਸੱਤ ਗਾਈਆਂ ਇੱਕ ਕੈਂਚੀ 'ਚ ਆਉਂਦੀਆਂ,
ਚਾਰ ਕੈਂਚੀਆਂ, ਸੱਤ ਗਾਈਆਂ ਇੱਕ ਕੈਂਚੀ ਤੇ ਆਉਂਦੀਆਂ।
ਸੱਤ ਗਾਈਆਂ ਇੱਕ ਕੈਂਚੀ ਦੇ ਵਿੱਚ ਆਉਂਦੀਆਂ।
ਠੀਕ ਆ ਬਾਈ। ਤੇ ਇਹ ਸ਼ੈੱਡ ਕਿੰਨੇ ਬਾਈ ਕਿੰਨੇ ਦਾ ਵਾ ਸਾਰਾ?
ਇਹ ਕਿੰਨਾ ਗੁਰਮੇਲ ਮੇਰਾ ਯਾਦ ਭੁੱਲ ਗਿਆ। ਇਹ ਆਪਣਾ ਛੇ ਛੇ ਪਿੱਲਰ ਆ ਜੀ ਇਹਦੇ, ਛੇ ਛੇ ਦੋਨੀ ਪਾਸੇ।
ਛੇ ਛੇ ਪਿੱਲਰ ਆ। ਹਾਂ, ਵੀ ਮੰਨ ਲਓ ਕਹਿਣ ਤੋਂ ਭਾਵ ਤੀਹ ਕੁ ਗਾਈਆਂ ਦਾ ਪ੍ਰੋਜੈਕਟ ਹੈਗਾ, ਚੱਲ ਤੀਹ ਚਾਲੀ ਕਿ ਜ਼ਿਆਦੀਆਂ ਦਾ ਹੋਊਗਾ ਬਾਈ?
ਹਾਂਜੀ, ਪੰਜ ਜ਼ਿਆਦਾ ਜੀ, ਜ਼ਿਆਦਾ ਹੋਣਗੀਆਂ ਸਣੇ ਨਿੱਕੀਆਂ ਮੋਟੀਆਂ ਗਿਣ ਕੇ।
ਜ਼ਿਆਦੀਆਂ। ਹਾਂ,
ਇਹ ਸਾਰੀਆਂ ਵੱਛੀਆਂ, ਇੱਕ ਮੇਰਾ ਢੱਟਾ ਰੱਖਿਆ ਵਾ ਆਪਦਾ, ਜੇ ਕੋਈ ਗਾਂ ਰਹਿੰਦੀ ਨਹੀਂ ਤੇ ਇਹਦੇ ਕੋਲ ਬਣਵਾ ਲਈ ਦੀ, ਬਾਕੀ ਟੀਕੇ ਲਵਾਈ ਦੇ ਆ।
ਆਹ ਜਿਹੜਾ ਹੈ ਜੀ। ਠੀਕ ਆ। ਇਹ ਫਿਰ ਚੰਗੀ ਗਾਂ ਦਾ ਹੀ ਬੱਚਾ।
ਪੂਰੀ ਨਸਲ ਹੈ ਜੀ, ਆਹ ਦੇਖ ਲਓ ਬੱਚਾ ਤੁਹਾਡੇ ਸਾਹਮਣੇ ਖੜਾ।
ਠੀਕ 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 ਹੈ ਬਾਈ, ਠੀਕ ਹੈ ਠੀਕ ਹੈ ਠੀਕ ਆ ਠੀਕ ਆ।
ਇਹ ਨਹੀਂ ਗੱਲ ਵੀ ਐਵੇਂ ਫੁਟਕਲ ਜਿਹਾ, ਆਪਦਾ ਹੀ ਤਿਆਰ ਕੀਤਾ, ਆਪਦਾ ਹੀ ਪਾਲਿਆ, ਆਪਦਾ ਤਿਆਰ ਕੀਤਾ ਗਾਈਆਂ ਦੇ ਵਿੱਚੋਂ ਹੀ।
ਆਪਦਾ ਹੀ ਤਿਆਰ ਕੀਤਾ। ਠੀਕ ਆ ਬਾਈ, ਠੀਕ ਆ। ਇਹ ਤੋਂ ਜੱਡ ਜੇ ਸਮਾਨ ਮੰਨ ਲਾ ਜੇ ਸਾਰਾ ਜਿਵੇਂ ਜ਼ਮੀਨ, ਫਾਰਮ, ਗਾਈਆਂ, ਪੱਖੇ, ਸਿਸਟਮ ਮੰਨ ਲਾ ਜੇ ਸਾਰਾ ਹੀ ਲੈਣਾ ਹੈ ਬਣਿਆ ਬਣਾਇਆ ਹੀ, ਤੇ ਆਪਾਂ ਫਿਰ ਮਾਣ ਤਾਣ ਨਾਲ ਖੁੱਲਾ ਕਰ ਦਿਆਂਗੇ ਅਗਲੇ ਵੀ ਬਣਦੇ ਤੇ ਉਹਨਾਂ ਦੇ ਦਿਆਂਗੇ, ਵੀ ਆਪਾਂ ਤਾਂ ਹੁਣ ਵੇਚਣਾ ਹੀ ਵੇਚਣਾ।
ਹਾਂ ਹਾਂਜੀ, ਖੁੱਲ੍ਹਾ ਜੀ ਬਣਦਾ ਬਾਪਾ ਉਹ ਬਸ ਹਿਸਾਬ ਨਾਲ ਆਪਾਂ ਦੇ ਦੇ, ਕੋਈ ਏਡਾ ਜ਼ਿਆਦਾ ਨਹੀਂ ਆਪਾਂ ਨਹੀਂ ਕਰਦੇ ਜੇ ਕੋਈ ਆ ਜੇ ਲੈਣ ਵਾਲਾ ਹੋਵੇ ਤਾਂ, ਤੇ ਜਿਵੇਂ ਬਚਕਾਟਾਂ ਕਰਨ ਵਾਲਾ ਫਿਰ ਕਾਹਦਾ ਆਪਣਾ ਸੁਵਿਧਾ ਹੋਣਾ ਉਹਦੇ ਨਾਲ।
ਠੀਕ ਆ ਬਾਈ, ਠੀਕ ਆ ਠੀਕ ਆ। ਹਾਂ ਬਿਲਕੁਲ ਜੀ, ਬਿਲਕੁਲ। ਹਾਂ ਫਿਰ ਕਾਹਦਾ ਹੁਣ, ਇਹ ਤਾਂ ਗੱਲ ਹੈਗੀ ਆ।
ਹਾਂ
ਤੇ ਇਹਨਾਂ ਵਿੱਚੋਂ ਹੀਫਰ ਆ ਜਿਹੜੀਆਂ ਵੱਛੀਆਂ ਵਾ ਬਾਈ, ਚੰਗੇ ਸੀਮਨ ਵਾਲੀਆਂ ਹੀ ਆ ਸਾਰੀਆਂ?
ਹਾਂਜੀ, ਬਸ ਚੰਗੇ ਤੂੰ ਵੱਛੀਆਂ ਵੇਖ ਲੈ, ਕੋਈ ਆ ਕੇ ਵੱਛੀਆਂ ਦੀ ਆਹ ਮੈਂ ਨਾ ਸਿਰੇ ਦੀਆਂ ਸਾਰੀਆਂ ਪੂਰੀ ਕੁਆਲਿਟੀ ਦੀਆਂ ਵੱਛੀਆਂ।
ਹਾਂ, ਕੁਆਲਿਟੀ ਦੱਸਦੀ ਹੂੰ
ਇਹ ਨਹੀਂ ਵੀ ਕੋਈ ਐਵੇਂ ਵੀ ਇਹ ਦੇਸੀ ਵੇਸੀ ਦੀਆਂ ਹੀ ਆ ਵਿੱਚ, ਪੂਰਾ ਪੂਰਾ ਸਿਰੇ ਦੀਆਂ ਕੁਆਲਿਟੀ ਨਾਲ।
ਹਾਂ, ਵੀ ਕੁਆਲਿਟੀ ਰੱਖੀ ਆ, ਸਹੀ ਆ। ਬਸ ਕਾਮਯਾਬੀ ਕੁਆਲਿਟੀ ਨਾਲ ਆ ਫਾਰਮ ਦੀ ਬਾਈ, ਹਨਾ?
ਹਾਂਜੀ ਹਾਂਜੀ।
ਤੇ ਕਿੰਨੇ ਸਾਲ ਦਾ ਤਜਰਬਾ ਸੀ ਤੇਰਾ ਇਹ ਫਾਰਮ, ਕਿੰਨੇ ਸਾਲ ਹੋ ਗਏ ਬਣਾਏ ਨੂੰ?
ਮੇਰਾ ਤਿੰਨ ਸਾਲ ਹੋ ਗਏ ਜੀ, ਤਿੰਨ ਸਾਲ ਹੋ ਗਏ ਹੁਣ ਮੈਨੂੰ।
ਤਿੰਨ ਸਾਲ ਹੋ ਗਏ। ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਲੇਬਰ ਦੀ ਸਮੱਸਿਆ ਪੈ ਗਈ ਬਾਈ ਨੂੰ, ਮੇਨ ਕਾਰਨ ਆ ਜਿਹੜਾ ਲੇਬਰ ਦਾ ਪੈ ਗਿਆ, ਤੇ ਤਾਂ ਕਰਕੇ ਜਿਹੜਾ ਇਹ ਸਾਰਾ ਸਿਸਟਮ ਆ ਜਿਹੜਾ ਮਿੱਤਰੋ ਹੁਣ ਵਿਕਾਊ ਲੱਗ ਗਿਆ ਵਾ। ਮੰਨ ਲਓ ਸ਼ੈੱਡ, ਕੈਂਚੀਆਂ, ਪਿੰਜਰੇ, ਜਾਲ, ਗਾਈਆਂ ਹੈਗੀਆਂ, ਵੱਛੀਆਂ ਗੱਭਣਾਂ ਹੈਗੀਆਂ ਵਿੱਚ। ਹਾਂ, ਕੱਲੀ ਕੱਲੀ ਦੇ ਲੈਣ ਬਾਰੇ ਥੋੜਾ ਜਿਹਾ ਘੱਟ ਸੋਚ ਰੱਖਿਆ ਜੇ। ਜੇ ਤੁਸੀਂ ਸਾਰਾ ਕੋਈ ਇਕੱਠਾ ਕੋਟਾ ਮਾਰਨ ਵਾਲਾ ਹੋਇਆ ਤਾਂ ਫਿਰ ਇਕੱਠਾ ਸਾਰੇ ਫਾਰਮ ਦਾ ਕੋਟਾ ਮਾਰ ਲਿਆ ਜੇ। ਬਾਈ ਆਂਦਾ ਵੀ ਮੈਂ ਖੁੱਲਾ ਡੁੱਲਾ ਮਾਣ ਤਾਣ ਨਾਲ ਦੇ ਦੂੰਗਾ। ਤੁਸੀਂ ਭਾਵਾਂ ਦੀ ਇੱਥੇ ਦਸ ਦਿਨ ਮਾਲ ਖੜਾ ਵੀ ਰਹਿਣ ਦਿਆ ਜੇ, ਕੋਈ ਗੱਲ ਨਹੀਂ, ਆਪਦਾ ਬੰਦਾ ਛੱਡ ਦਿਆ ਜੇ ਦਸ ਵੀਹ ਦਿਨ, ਉਹ ਤੁਸੀਂ ਹੌਲੀ ਹੌਲੀ ਕਰਕੇ ਆਪਦਾ ਜਿਵੇਂ ਸੈਟਿੰਗ ਕਰਨੀ ਹੋਈ ਉਵੇਂ ਕਰ ਲਿਆ ਜੇ। ਜੇ ਤੁਸੀਂ ਇੱਥੇ ਰਹਿਣ ਦੇ ਰਹਿਣ ਵਸੇਰੇ ਕਰਨ ਵਾਸਤੇ ਹੀ ਲੈਣਾ, ਫਿਰ ਇਹ ਮਤਲਬ ਪੌਣੇ ਦੋ ਕਿੱਲੇ ਜ਼ਮੀਨ ਆ, ਸਣੇ ਫਾਰਮ, ਬੋਰ ਵਗੈਰਾ ਸਾਰਾ ਕੁਝ ਡਨ ਹੋਇਆ ਹੋਇਆ। ਕਹਿਣ ਤੋਂ ਭਾਵ ਇਹ ਆ ਵੀ ਤੁਸੀਂ ਆ ਕੇ ਇੱਥੇ ਵਸੋਂ ਕਰਨੀ ਆ ਤੇ ਆਪਦਾ ਰੋਜ਼ਗਾਰ ਚਲਾਉਣਾ। ਮੈਂ ਬਣਿਆ ਬਣਾਇਆ ਸਿਸਟਮ ਤੁਹਾਨੂੰ ਸਾਰਾ ਮਿਲ ਜਾਊਗਾ। ਗੱਲਬਾਤ ਦੇ ਲਈ ਤੁਹਾਨੂੰ ਬਾਈ ਗਿੱਲ ਪਿੰਡ ਦੇ ਵਿੱਚ ਆਉਣਾ ਪੈਣਾ ਤੇ ਸੋਹਣ ਬਾਈ ਦੇ ਘਰ ਦੇ ਵਿੱਚ ਆਉਣਾ ਪੈਣਾ। ਸੋਹਣ ਫਾਰਮ ਵਾਲਾ ਜਿਹਨੂੰ ਮਰਜ਼ੀ ਪੁੱਛ ਲਿਆ ਜੇ ਵੀ ਬਾਈ ਦੇ ਘਰੇ ਜਾਣਾ, ਤੇ ਤੁਹਾਨੂੰ ਸਿੱਧੀ ਜਿਹੜੀ ਲੋਕੇਸ਼ਨ ਉਹ ਮਿਲ ਜਾਊਗੀ। ਹੁਣ ਆਪਾਂ ਸੋਹਣ ਬਾਈ ਦਾ ਨੰਬਰ ਲੈ ਲੈਣਾ, ਕਿਉਂਕਿ ਇਹ ਸਾਰਾ ਜਿਹੜਾ ਸਾਧਨ ਹੈ ਤੁਹਾਨੂੰ ਆਪ ਨੂੰ ਵੇਖਣੇ ਪੈਣੇ ਆ ਕੋਲੇ ਆ ਕੇ। ਕੈਮਰੇ ਦੀ ਅੱਖ ਨੇ ਤਾਂ ਤੁਹਾਨੂੰ ਟ੍ਰੇਲਰ ਵਿਖਾਉਣਾ ਵਾ, ਇੱਕ ਪਿਕਚਰ ਤੁਸੀਂ ਆਪ ਵੇਖਣ ਦੀ ਕੋਸ਼ਿਸ਼ ਕਰਨੀ ਆ। ਸਾਰੀ ਗੱਲਬਾਤ ਆਪਾਂ ਲਈ ਨੰਬਰ ਨੋਟ ਦਾ ਨੰਬਰ ਨੋਟ ਕਰਾ ਦਈਏ ਬਾਈ।
ਚੁਰਾਨਵੇਂ ਇੱਕ ਸੌ ਪਝੱਤਰ ਸੈਂਤੀ ਤਿੰਨ ਸੌ ਅੱਠ, ਚੁਰਾਨਵੇਂ ਇੱਕ ਸੌ ਪਝੱਤਰ ਸੈਂਤੀ ਤਿੰਨ ਸੌ ਅੱਠ, ਇਹ ਨੰਬਰ ਆਈ ਮੇਰਾ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਹੈ ਜੀ, ਠੀਕ ਹੈ। ਇਸ ਨੰਬਰ ਤੇ ਤੁਸੀਂ ਮਿੱਤਰੋ ਕਰਨੀ ਹੈ ਬਾਈ ਹੁਣਾਂ ਨਾਲ ਗੱਲਬਾਤ। ਜਿਹੜੇ ਭਰਾ ਨੂੰ ਫਾਰਮ ਚਾਹੀਦਾ ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ।